ਸੋ ਮੱਲੋ, ਗਰਮੀਆਂ ਸ਼ੁਰੂ ਹੋ ਗਈਆਂ ਵਾ ਤੇ ਜਿੱਥੇ ਵੀ ਕਿਤੇ ਆਪਾਂ ਨੂੰ ਕਿਸੇ ਦੀ ਮਦਦ ਕਰਨ ਦਾ ਮੌਕਾ ਮਿਲੇ ਨਾ, ਤੇ ਉਹਨੂੰ ਛੱਡਣਾ ਨਹੀਂ। ਤੇ ਇਹ ਵੀ ਆ ਗੱਲ ਵਿੱਚ ਵੀ ਉਹਦਾ ਫਾਇਦਾ ਵੀ ਆਪਾਂ ਹੀ ਲੈਣਾ ਬਾਅਦ ਵਿੱਚ। ਜਦੋਂ ਮਦਦ ਕਰਨੀ ਆ, ਉਹਦਾ ਫਾਇਦਾ ਵੀ ਆਪਾਂ ਹੀ ਲੈ ਲੈਣਾ ਵਾ।
ਹਾਂ ਜੀ ਭਾਜੀ।
ਹਾਂ ਜੀ, ਹਾਂ ਜੀ।
ਕਿੱਦਾਂ, ਤੇਲ ਮੁੱਕ ਗਿਆ ਕਿੱਦਾਂ?
ਆ ਭਾਜੀ, ਤੇਲ ਮੁੱਕ ਗਿਆ ਜੀ।
ਅੱਛਾ।
ਹਾਂ ਜੀ।
ਚਲੋ, ਲਾਗੇ ਪੰਪ ਆ, ਮੈਂ ਛੱਡ ਦੇਣਾ ਤੁਹਾਨੂੰ।
ٹھیک ہے جی۔
ਆ ਜਾਓ।
ਕਰੋ ਕਿਰਪਾ।
ਹੁਣ ਮੱਲੋ ਵੇਖਿਓ ਆਪਾਂ ਇਸ ਮਦਦ ਦਾ ਫਾਇਦਾ ਕਿੱਦਾਂ ਲੈਣਾ। ਵੇਖੀ ਚੱਲਿਓ ਨਜ਼ਾਰਾ ਜ਼ਰਾ ਗਾਂਹ ਤੋਂ ਗਾਂਹ, ਬਈ ਪਹਿਲਾਂ ਮਦਦ ਕਰ ਲਓ ਤੇ ਬਾਅਦ ਵਿੱਚ ਅਗਲੇ ਨੂੰ ਆਪਣੀ ਸਮੱਸਿਆ, ਉਹਦਾ ਹੱਲ ਵੀ ਲੱਭ ਲਓ।
ਭੱਟੀ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ, ਮੈਂ ਕਹਿੰਦਾ ਦਿਲੋਂ ਧੰਨਵਾਦ ਕਰਦੇ ਆਂ ਜੀ, ਬਹੁਤ ਜ਼ਿਆਦਾ।
ਭਾਜੀ, ਤੁਸੀਂ ਧੰਨਵਾਦ ਨਾ ਕਰੋ।
ਹਾਂ ਜੀ।
ਜੇ ਤੁਹਾਨੂੰ ਲੱਗਦਾ ਨਾ ਕਿ ਅਸੀਂ ਤੁਹਾਡੀ ਕੋਈ ਮਦਦ ਕੀਤੀ ਆ, ਤੇ ਤੁਸੀਂ ਤਿੰਨ ਬੰਦਿਆਂ ਨੂੰ ਕਹਿ ਕੇ ਨਾ, ਆਪਣਾ ਯੂਟਿਊਬ ਤੇ ਚੈਨਲ ਆ।
ਜੀ। ਜੀ। ਕਿਹੜਾ ਜੀ?
Bhatti wadala.
ਅੱਛਾ ਜੀ।
Bhatti wadala ਚੈਨਲ ਤਿੰਨ ਬੰਦਿਆਂ ਨੂੰ ਕਹਿ ਕੇ ਸਬਸਕ੍ਰਾਈਬਰ ਕਰਾਓ।
ਅੱਛਾ ਜੀ।
ਤੇ ਉਹਨਾਂ ਤਿੰਨਾਂ ਨੂੰ ਕਿਹੋ ਵੀ ਤੁਸੀਂ ਅੱਗੇ ਤਿੰਨਾਂ ਤਿੰਨਾਂ ਬੰਦਿਆਂ ਦੇ ਕੋਲੋਂ ਇਹ ਚੈਨਲ ਸਬਸਕ੍ਰਾਈਬਰ ਕਰਾਓ।
ਠੀਕ।
ਤੇ ਇਦਾਂ ਆਪਣੇ ਚੈਨਲ ਦੇ ਉੱਪਰ ਨਾ ਲੱਖਾਂ ਕਰੋੜਾਂ ਸਬਸਕ੍ਰਾਈਬਰ ਹੋ ਜਾਣਗੇ।
ਠੀਕ ਭੱਟੀ ਸਾਹਿਬ।
ਉਹਦੇ ਨਾਲ ਪਤਾ ਕੀ ਹੋਊਗਾ? ਅਸੀਂ ਤੁਹਾਨੂੰ ਕਾਮੇਡੀ ਦੀਆਂ ਵੀਡੀਓ, ਜੀ, ਤੇ ਨਾਲ ਨਾਲ ਨਵੀਂ ਨਵੀਂ ਜਾਣਕਾਰੀ ਦੀਆਂ ਵੀਡੀਓ ਦਿਖਾਵਾਂਗੇ।
ਅੱਛਾ ਜੀ, ਅੱਛਾ, ਅੱਛਾ, ਅੱਛਾ। ਠੀਕ ਭੱਟੀ ਸਾਹਿਬ। ਭੱਟੀ ਸਾਹਿਬ, ਮੈਂ ਅੱਜ ਹੀ ਕਹਿਣਾ ਤਿੰਨਾਂ ਬੰਦਿਆਂ ਨੂੰ, ਠੀਕ ਆ, ਉਹਨਾਂ ਤਿੰਨਾਂ ਨੂੰ ਹੋਰ ਕਹੂੰਗਾ ਕਿ ਗਾਂਹ ਤੁਸੀਂ ਵੀ ਤਿੰਨਾਂ ਤਿੰਨਾਂ ਬੰਦਿਆਂ ਨੂੰ ਇਸ ਤਰ੍ਹਾਂ ਜਿਹੜਾ Bhatti wadala ਜਿਹੜਾ ਯੂਟਿਊਬ ਚੈਨਲ ਆ, ਉਹਨੂੰ ਤੁਸੀਂ ਸਬਸਕ੍ਰਾਈਬ ਕਰੋ, ਤਾਂ ਕਿ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਸਾਨੂੰ ਵਧੀਆ ਤੋਂ ਵਧੀਆ ਵੀਡੀਓ, ਕੋਈ ਹਾਸੇ ਵਾਲੀਆਂ ਵੀਡੀਓ, ਕੋਈ ਸਮਾਜਿਕ ਕੰਮਾਂ ਵਾਲੀਆਂ ਵੀਡੀਓ ਜਿਹੜੀਆਂ ਸਾਡੇ ਭੱਟੀ ਸਾਹਿਬ ਪਹੁੰਚਾਉਣਗੇ, ਤਾਂ ਕਿ ਇਹਨਾਂ ਦਾ ਜਿਹੜਾ ਸਬਸਕ੍ਰਾਈਬ ਆ ਉਹ ਜ਼ਿਆਦਾ ਵਧੇ।
ਚਲੋ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਤੇਲ ਪਵਾਓ।
ਹਾਂ ਜੀ।
ਤੇ ਆਨੰਦ ਲਓ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ, ਵਾਹ, thank you.
ਚਲੋ।